ਭਾਜੀ, ਹੱਸੋ ਨਾ ਭਾਜੀ, ਹੱਸੋ ਨਾ। ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਟ੍ਰੈਟਜੀ ਕਰਕੇ ਆਏ ਹੋ, ਕੀ ਕੀਤਾ ਇਸ ਚੀਜ਼ ਦੇ ਉੱਤੇ ਸਖਤ ਤੋਂ ਸਖਤ। ਠੀਕ ਹੈ, ਮੋਦੀ ਜੀ ਨੇ, ਸਾਡੇ ਆਦਰਨੀਯ ਪ੍ਰਧਾਨ ਮੰਤਰੀ ਜੀ ਨੇ ਸਾਰੇ ਪੰਜ ਫੈਸਲੇ, ਵੱਡੇ ਫੈਸਲੇ ਲਏ ਆ। ਆਪਣਾ ਅਟਾਰੀ ਬਾਰਡਰ ਬੰਦ ਕਰ ਦਿੱਤਾ ਗਿਆ, ਸਾਰਾ ਕੁਝ ਠੀਕ ਹੈ, ਲੇਕਿਨ ਇਹਦੇ ਵਾਸਤੇ ਨੈਕਸਟ ਕੀ ਹੈ? ਉਹ ਪਰਿਵਾਰ ਰੁੱਲ ਗਏ, ਉਹਨਾਂ ਨੂੰ ਇਨਸਾਫ ਦਿਲਾਓ। ਸਖਤ ਤੋਂ ਸਖਤ ਇਹਦੇ ਵਾਸਤੇ ਕਾਰਵਾਈ ਕਰਨੀ ਚਾਹੀਦੀ ਹੈ। ਜੋ ਵੀ ਹੈ, ਉਹ ਬੰਦੇ ਲੱਭੋ, ਕਿੱਥੋਂ ਕੀ ਹੋਇਆ। ਮੈਂ ਤਾਂ ਕਹਿੰਦੀ ਹੁਣ ਪਾਕਿਸਤਾਨ ਨੂੰ ਢਿੱਲ ਛੱਡਣ ਦਾ ਟਾਈਮ ਨਹੀਂ ਹੈਗਾ, ਉਹ ਟਾਈਮ ਬੀਤ ਚੁੱਕਾ ਹੋਇਆ।
ਵਿਰੋਧ ਕੀਤਾ ਕਿ ਪਾਕਿਸਤਾਨ ਤੇ ਚਲੋ ਇਸ ਚੀਜ਼ ਨੂੰ ਸਮਰਥਨ ਕਰਦਾ ਹੀ ਕਰਦਾ, ਪਰ ਇੱਕ ਗੱਲ ਜਿੱਥੇ ਕਿ ਤੁਸੀਂ ਦੇਖੋ ਪਿਛਲੇ 3 ਸਾਲਾਂ ਤੋਂ ਆਰਮੀ ਦੀ ਭਰਤੀ ਬੰਦ ਹੈ ਔਰ 1 ਤੋਂ ਲੈ ਕੇ 1.5 ਲੱਖ ਦੇ ਕਰੀਬ ਆਰਮੀ ਦਾ ਜਿਹੜਾ ਸੋਲਜਰ ਹੈ, ਆਰਮੀ ਦੇ ਵਿੱਚੋਂ ਘਟ ਗਿਆ। ਇੱਕ ਜੰਮੂ ਕਸ਼ਮੀਰ ਜਿਹੜਾ ਬਾਰਡਰ ਏਰੀਆ ਹੈ, ਟੋਟਲੀ ਪੂਰਾ 100% ਬਾਰਡਰ ਏਰੀਆ ਹੈ ਔਰ ਉੱਥੇ ਹਰ ਵੇਲੇ ਸੁਰੱਖਿਆ ਆਰਮੀ ਦੀ ਚਾਹੀਦੀ ਹੈ। ਪਤਾ ਨਹੀਂ ਇਹ ਸਰਕਾਰ ਦੀ ਨਲਾਇਕੀ ਹੈ ਜਾਂ ਸਰਕਾਰ ਦਾ ਢਿੱਲਾਪਨ ਹੈ। ਔਰ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਹੈ ਕਿ ਏਜੰਸੀਜ਼ ਨੂੰ ਆਲਰੇਡੀ ਇਸ ਵੇਲੇ ਕਲੂ ਸੀਗਾ ਕਿ ਇੱਥੇ ਕੋਈ ਹਮਲਾ ਪਰਯਟਕ ਤੇ ਹੋ ਸਕਦਾ ਹੈ। ਉਸ ਤੋਂ ਬਾਅਦ ਵੀ ਢਿੱਲ ਵਰਤੀ ਗਈ, ਜਿਹਦੇ ਕਰਕੇ ਅੱਜ ਸਾਡੇ ਦੇਸ਼ ਦੇ ਮਾਸੂਮ ਲੋਕਾਂ ਦੀ ਉੱਥੇ ਜਾਨ ਚਲੀ ਗਈ ਔਰ ਆਤੰਕਵਾਦੀਆਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਸੋ ਇਸ ਲਈ ਅਸੀਂ ਇਹ ਪ੍ਰੋਟੈਸਟ ਕੀਤਾ ਹੈ ਤਾਂ ਜੋ ਅਸੀਂ ਉਸ ਆਤੰਕਵਾਦ ਦੇ ਖਿਲਾਫ ਦੇਸ਼ ਨੂੰ ਪੂਰਾ ਇਕੱਠਾ ਕਰਕੇ ਦੇਸ਼ ਦੇ ਵਿੱਚ ਇੱਕ ਐਸੀ ਲਹਿਰ ਚਲਾਈਏ ਜਿਹਦੇ ਨਾਲ ਅਸੀਂ ਆਤੰਕਵਾਦ ਦੇ ਖਿਲਾਫ ਇੱਕ ਲੜਾਈ ਲੜ ਸਕੀਏ। ਜੈ ਹਿੰਦ।
ਉਹਨਾਂ ਥੱਲੇ ਅਸੀਂ ਅੱਜ ਸਾਰੇ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਖੜੇ ਹਾਂ। ਇਹਦੀ ਘੋਖ ਅਸੀਂ ਬਾਅਦ ਚੋਂ ਕਰਾਂਗੇ ਕਿ ਇੰਟੈਲੀਜੈਂਸ ਫੇਲੀਅਰ ਹੋਇਆ ਹੈ, ਸਿਕਿਉਰਿਟੀ ਫੇਲੀਅਰ ਹੋਇਆ ਹੈ, ਤੇ ਉਹ ਜਵਾਨਾਂ ਦੇ ਨਾਲ ਅਸੀਂ ਖੜੇ ਹੈਗੇ ਹਾਂ ਜਿਹੜੇ ਅੱਜ ਉਹ ਜਿਨ੍ਹਾਂ ਨੇ ਇਹ ਦੁਰਘਟਨਾ ਕੀਤੀ ਹੈ, ਉਹਨਾਂ ਦੀ ਭਾਲ ਕਰਦੇ ਪਏ ਹਾਂ, ਜਿਨ੍ਹਾਂ ਨੇ ਪਲੈਨਿੰਗ ਕੀਤੀ ਹੈ, ਉਹਨਾਂ ਨੂੰ ਲੱਭਦੇ ਪਏ ਹਾਂ। ਤੇ ਅਸੀਂ ਇੱਕ ਕੈਂਡਲ ਮਾਰਚ ਉਹ ਜਿਹੜੀਆਂ ਦਿਵੰਗਤ ਆਤਮਾ ਹੈ ਉਹਨਾਂ ਵਾਸਤੇ ਅੱਜ ਇੱਥੇ।
ਤੇ ਕੈਂਡਲ ਮਾਰਚ ਕੱਢਿਆ ਸੀਗਾ। ਸਾਡੀ ਸੈਂਟਰ ਸਰਕਾਰ ਤੋਂ ਇਹ ਮੰਗ ਹੈ ਕਿ ਹਿੰਦੁਸਤਾਨ ਦੇ ਵਿੱਚ ਜਿਹੜੇ ਧਰਮ ਬਹੁਤ ਨੇ, ਧਰਮ ਅਨੇਕ ਨੇ, ਲੇਕਿਨ ਸਾਡਾ ਹਿੰਦੁਸਤਾਨ ਇੱਕ ਹੈ, ਸਾਡਾ ਭਾਰਤ ਇੱਕ ਹੈ। ਅੱਜ ਸਾਨੂੰ ਸਾਰੇ ਹੀ ਭਾਰਤ ਵਾਸੀਆਂ ਨੂੰ ਇਕੱਠੇ ਹੋ ਕੇ ਇਸ ਅੱਤਵਾਦ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਔਰ ਇਹੋ ਜਿਹੀ ਘਿਨਾਉਣੀ ਘਟਨਾ ਜਿਹੜੀ ਹਿੰਦੁਸਤਾਨ ਦੇ ਵਿੱਚ ਕਦੇ ਨਹੀਂ ਘਟੀ ਸੀ, ਉਹ ਜਿਹੜੀ ਘਟਨਾ ਘਟੀ ਹੈ, ਸਾਨੂੰ ਪੁਰਜ਼ੋਰ ਉਹਦੀ ਨਿੰਦਾ ਕਰਨੀ ਚਾਹੀਦੀ ਹੈ। ਔਰ ਮੇਰੀ ਸੈਂਟਰ ਸਰਕਾਰ, ਮੋਦੀ ਸਰਕਾਰ ਦੇ ਅੱਗੇ ਇਹੀ ਰਿਕੁਐਸਟ ਹੈ ਕਿ ਅਸੀਂ ਧਰਮ ਤੋਂ ਉੱਪਰ ਉੱਠ ਕੇ, ਪਹਿਲਾਂ ਆਪਾਂ ਹਿੰਦੁਸਤਾਨੀ ਹਾਂ, ਪਹਿਲਾਂ ਭਾਰਤੀ ਹਾਂ, ਸਾਨੂੰ ਸਾਰਿਆਂ ਨੂੰ ਇਸ ਅੱਤਵਾਦ ਦਾ ਖੰਡਨ ਕਰਨਾ ਚਾਹੀਦਾ।